Great Punjab T V ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਤੁਹਾਡੇ ਨਾਲ ਤੁਸ਼ਾਰ ਕਪੂਰ। ਗਰਮੀ ਨੇ ਆਪਣਾ ਪ੍ਰਕੋਪ ਦਿਖਾਣਾ ਸ਼ੁਰੂ ਕਰ ਦਿੱਤਾ ਹੈ, ਜਿੱਥੇ ਬੀਤੇ ਤਿੰਨ ਦਿਨਾਂ ਤੋਂ ਚੁਤਾਲੀ ਤੋਂ ਪੰਤਾਲੀ ਡਿਗਰੀ ਟੈਂਪਰੇਚਰ ਹੋ ਚੁੱਕਾ ਔਰ ludhiana ਦੇ ਸਮਰਾਲਾ ਚੌਂਕ ਦੇ ਵਿੱਚ ਮੌਜੂਦ ਹਾਂ, ਜਿੱਥੇ ਤੁਸੀਂ ਦੇਖ ਸਕਦੇ ਹੋ ਹਰ ਵਕਤ ਭੀੜ ਭਾੜ ਇਲਾਕੇ ਇਲਾਕਾ ਵਿੱਚੋਂ ਇਹ ਸਮਰਾਲਾ ਚੌਂਕ ਗਿਣਿਆ ਜਾਂਦਾ, ਜਿੱਥੇ ਅੱਜ ਸਮਰਾਲਾ ਚੌਂਕ ਦੀਆਂ ਜਿਹੜੀ ਮੈਂ ਵਿਜ਼ੂਅਲ ਤੁਹਾਨੂੰ ਦਿਖਾਣਾ ਤੇ ਸਮਰਾਲਾ ਚੌਂਕ ਜਿਹੜਾ ਪੂਰਾ ਸਾਫ਼ ਨਜ਼ਰ ਆ ਰਿਹਾ, ਕਿਸੇ ਤਰ੍ਹਾਂ ਦਾ ਕੋਈ ਰਸ਼ ਨਹੀਂ ਨਜ਼ਰ- ਨਜ਼ਰ ਆ ਰਿਹਾ, ਕਿਉਂਕਿ ਗਰਮੀ ਦਾ ਜਿਹੜਾ ਆ ਪ੍ਰਕੋਪ ਹੈ ਉਹ ਦਿਖ ਰਿਹਾ। ਔਰ ਤਪਦੀ ਗਰਮੀ ਦੇ ਵਿੱਚ ਲੋਕ ਜਿਹੜੇ ਨੇ ਉਹ ਜਿ- ਘਰੋਂ ਨਿਕਲਦੇ ਨੇ ਤਾਂ ਮੂੰਹ ਜਿਹੜਾ ਆਪਣਾ ਫੇਸ ਹੈ ਉਹ ਕਵਰ ਕਰਕੇ ਨਿਕਲਦੇ ਨੇ, ਜਾਂ ਅਗਰ ਕੋਈ ਅ, ਨੌਜਵਾਨ ਜਾ ਰਿਹਾ ਉਹ ਸਿਰ ਦੇ ਉੱਤੇ ਕੱਪੜਾ ਲੈ ਕੇ ਜਾ ਰਿਹਾ। ਔਰ ਗਰਮੀ ਤੋਂ ਬਚਣ ਲਈ ਹਰ ਇੱਕ ਬੰਦਾ ਸਮੇਂ-ਸਮੇਂ ਸਿਰ ਜਿਹੜੇ ਆ ਪਾਣੀ ਦੀ ਵਰਤੋਂ ਕਰ ਰਿਹਾ, ਕਿਉਂਕਿ ਤਪਦੀ ਗਰਮੀ ਦੇ ਵਿੱਚ ਖੜਨਾ ਬਹੁਤ ਹੀ ਜਿਹੜਾ ਔਖਾ ਹੋਇਆ। ਔਰ ਸਮਰਾਲਾ ਚੌਂਕ ਦੇ ਵਿੱਚ ਜੇਕਰ ਮੈਂ ਗੱਲ ਕਰਾਂ ਤਾਂ ਦੁਕਾਨਦਾਰਾਂ ਦੀ ਜੇਕਰ ਗੱਲ ਕਰੀਏ ਤਾਂ ਦੁਕਾਨਦਾਰਾਂ ਨੂੰ ਜਿਹੜਾ ਕੰਮ ਤੋਂ ਹੁਣ ਵਿਹਲ ਮਿਲੀ ਹੋਈ ਆ, ਕਿਉਂਕਿ ਲੋਕ ਜਿਹੜੇ ਆ ਤਪਦੀ ਗਰਮੀ ਦੇ ਵਿੱਚ ਘਰੋਂ ਬਾਹਰ ਨਹੀਂ ਨਿਕਲ ਰਹੇ। ਤਾਂ ਬੀਤੇ ਤਿੰਨ ਦਿਨਾਂ ਤੋਂ ਜਿਹੜਾ ਲਗਾਤਾਰ ਗਰਮੀ ਦਾ ਜਿਹੜਾ ਪ੍ਰਕੋਪ ਵੱਧਦਾ ਜਾ ਰਿਹਾ ਔਰ ਅ, ਮੌਸਮ ਵਿਭਾਗ ਦੇ ਵੱਲੋਂ ਵੀ ਜਿਹੜਾ ਆ ਸਿੱਧੇ ਤੌਰ ਤੇ ਆਉਣ ਵਾਲੇ ਤਿੰਨ ਦਿਨਾਂ ਲਈ ਜਿਹੜੇ ਆ OrangeAlert ਜਾਰੀ ਕੀਤਾ ਗਿਆ। ਔਰ ਮੌਸਮ ਵਿਭਾਗ ਦੇ ਵੱਲੋਂ ਅ, ਹੋਵੇ ਜਾਂ ਫੂਡ ਸਪਲਾਈ ਅਫਸਰਾਂ ਵੱਲੋਂ ਵੀ ਜਿਹੜਾ ਆ ਲੋਕਾਂ ਨੂੰ ਅ, ਅਪੀਲ ਕੀਤੀ ਗਈ ਹੈ ਕਿ ਉਹ ਜਿਹੜੇ ਆ ਹੈਲਥੀ ਜਿਹੜੀ ਆ ਡਾਈਟ ਯੂਜ਼ ਕਰਨ, ਕਿਉਂਕਿ ਅ, ਇਸ ਤਪਦੀ ਗਰਮੀ ਦੇ ਵਿੱਚ ਅ, ਕਿਤੇ ਨਾ ਕਿਤੇ ਸਰੀਰ ਨੂੰ ਡਾਈਟਸ ਦੀ ਬਹੁਤ ਜ਼ਰੂਰਤ ਹੈਗੀ ਆ। ਤਾਂ ਘਰੋਂ ਅਗਰ ਕੋਈ ਜ਼ਰੂਰੀ ਕੰਮ ਹੈਗਾ ਤਾਂ ਤਾਂ ਹੀ ਘਰੋਂ ਬਾਹਰ ਨਿਕਲਿਆ ਜਾਵੇ, ਕਿਉਂਕਿ ਬਿਨਾਂ ਕੰਮ ਤੋਂ ਘਰੋਂ ਬਾਹਰ ਨਿਕਲਣ ਦਾ ਅ, ਨੁਕਸਾਨ ਜਿਹੜਾ ਹੈ ਖਮਿਆਜ਼ਾ ਸਾਨੂੰ ਭੁਗਤਣਾ ਪੈ ਸਕਦਾ। ਉਹ ਤਪਦੀ ਗਰਮੀ ਹੈ, ਤਾਂ ਦੇਖ ਸਕਦੇ ਹੋ ਕਿ ਸਮਰਾਲਾ ਚੌਂਕ ਜਿਹੜਾ ਪੂਰਾ ਅ, ਤੁਹਾਨੂੰ ਸਾਫ਼ ਨਜ਼ਰ ਆਏਗਾ। ਲੋਕ ਘਰੋਂ ਘੱਟ ਬਾਹਰ ਨਿਕਲ ਰਹੇ ਨੇ, ਕੋਈ ਜ਼ਰੂਰੀ ਕੰਮ ਪੈਂਦਾ ਤਾਂ ਹੀ ਘਰੋਂ ਬਾਹਰ ਨਿਕਲਦੇ ਨੇ। ਤਾਂ ਇੱਥੇ ਦੇ ਲੋਕਾਂ ਨਾਲ ਵੀ ਗੱਲਬਾਤ ਕਰਦੇ ਹਾਂ, ਦੁਕਾਨਦਾਰਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਇਸ ਤਪਦੀ ਗਰਮੀ ਦੇ ਵਿੱਚ ਅ, ਕਿਸ ਤਰ੍ਹਾਂ ਆਪਣੀ ਦੁਕਾਨਦਾਰੀ ਚਲਾ ਰਹੇ ਨੇ ਔਰ ਕਿਸ ਤਰ੍ਹਾਂ ਦਾ ਜਿਹੜਾ ਗਾਹਕ ਦਾ ਰਿਸਪੌਂਸ ਦੇਖਣ ਨੂੰ ਮਿਲ ਰਿਹਾ ਵਾ। ਦੁਕਾਨਦਾਰਾਂ ਨਾਲ ਗੱਲਬਾਤ ਕਰਦੇ ਹਾਂ ਕਿ ਕੀ ਕਹਿਣਾ ਹੈਗਾ ਉਹਨਾਂ ਦਾ। ਔਰ ਦੇਖ ਸਕਦੇ ਹੋ ਕਿ ਇਹ ਜਿਹੜਾ ਸਮਰਾਲਾ ਚੌਂਕ ਆ, ਲਗਾਤਾਰ ਇਸ ਸਮਰਾਲਾ ਚੌਂਕ ਦੇ ਵਿੱਚ ਰਸ਼ ਰਹਿੰਦਾ, ਭੀੜ ਭਾੜ ਵਾਲਾ ਇਲਾਕਾ ਅ, ludhiana ਦਾ ਇਹ ਸਮਰਾਲਾ ਚੌਂਕ ਗਿਣਿਆ ਜਾਂਦਾ, ਜਿੱਥੇ ਅੱਜ ਅ, ਤੁਸੀਂ ਦੇਖ ਸਕਦੇ ਹੋ ਕਿਸੇ ਤਰ੍ਹਾਂ ਦਾ ਵੀ ਕੋਈ ਰਸ਼ ਨਹੀਂ ਨਜ਼ਰ ਆ ਰਿਹਾ। ਔਰ ਦੁਕਾਨਦਾਰਾਂ ਨਾਲ ਵੀ ਆਪਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਕਿ ਕਿੱਦਾਂ ਦਾ ਰਿਸਪੌਂਸ ਮਿਲ ਰਿਹਾ।
ਅ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਗਰਮੀ ਦਾ ਜਿਹੜਾ ਤਾਪਮਾਨ ਆ ਉਹ ਵੱਧਦਾ ਜਾ ਰਿਹਾ। ਅੱਜ ਹੁਣ ਵੀ ਜੇ ਗੱਲ ਕਰੀਏ ਤਾਂ ਪੰਤਾਲੀ ਤੋਂ ਛਿਆਲੀ ਡਿਗਰੀ ਦਾ ਜਿਹੜਾ ਅ, ਚੱਲ ਰਿਹਾ ਔਰ ਮੌਸਮ ਵਿਭਾਗ ਵੱਲੋਂ ਵੀ ਜਿਹੜਾ ਆ OrangeAlert ਜਾਰੀ ਕੀਤਾ ਗਿਆ, ਤੇ ਗਰਮੀ ਨੂੰ ਚੱਲਦਿਆਂ ਅ, ਦੁਕਾਨ ਤੇ ਕਿਸ ਤਰ੍ਹਾਂ ਦਾ ਜਿਹੜਾ ਕਸਟਮਰ ਆਪਣੇ ਕੋਲ ਆ ਰਿਹਾ ਹੈਗਾ ਵਾ, ਕੀ ਕਹਿਣਾ ਚਾਹੋਗੇ?
ਭਾਜੀ, ਇੱਕ ਤੇ ਗਰਮੀ ਬਹੁਤ ਹੈਗੀ ਹੈ ਤੇ ਅਲਰਟ ਹੈਗਾ ਵੇ, ਪਰ ਇਹ ਚੀਜ਼ ਇਸ ਟਾਈਮ ਦੁਕਾਨਦਾਰੀ ਅਗਰ ਦੇਖੀ ਜਾਏ ਤਾਂ ਦੁਕਾਨਦਾਰੀ ਬਿਲਕੁਲ ਮਰ ਚੁੱਕੀ ਹੋਈ ਹੈ, ਖਤਮ ਹੈ ਦੁਕਾਨਦਾਰੀ, ਕਿਉਂਕਿ ਗਾਹਕ ਇਸ ਟਾਈਮ ਨਿਕਲ ਕੇ ਰਾਜੀ ਨਹੀਂ ਹੈਗਾ ਘਰੋਂ ਦੀ। ਗਰਮੀ ਇੰਨੀ ਹੈਗੀ ਹੈ ਕਿ ਖੁਦ ਨਹੀਂ ਹੀ ਬਾਹਰ ਨਿਕਲਣ ਦਾ ਮਨ ਕਰਦਾ ਬੰਦੇ ਦਾ, ਤੇ ਅਸੀਂ ਗਾਹਕਾਂ ਨੂੰ ਕੀ ਕਹਾਂਗੇ ਆ ਕੇ ਇੱਥੋਂ ਟਿਕਟ ਪਾਉਣ ਸਾਡੇ ਕੋਲ?
ਅ, ਕਿਉਂਕਿ ਦੇਖਿਆ ਜਾ ਰਿਹਾ ਕਿ ਲੋਕ ਜਿਹੜੇ ਆ ਹੁਣ ਆਪਾਂ ਰੋਡ ਤੇ ਦੇਖਦੇ ਆ, ਕੋਈ ਵੀ ਵਿ- ਵਿਅਕਤੀ ਜਾ ਰਿਹਾ, ਉਹ ਆਪਣੇ ਫੇਸ ਨੂੰ ਕਵਰ ਕੀਤਾ ਹੋਇਆ ਜਾਂ ਸਿਰ ਤੇ ਪਰਨਾ ਲਿੱਤਾ ਹੋਇਆ, ਜਾਂ ਕੋਈ ਲੇਡੀ ਜਾ ਰਹੀ ਹੈ ਉਹ ਵੀ ਆਪਣੇ ਫੇਸ ਨੂੰ ਪੂਰਾ ਢੱਕ ਕੇ ਜਾ ਰਹੀ ਹੈ, ਕਿਉਂਕਿ ਜਿਹੜੀ ਇੱਕ ਤਪਦੀ ਗਰਮੀ ਹੈ ਕਿਤੇ ਨਾ ਕਿਤੇ ਜਿਹੜੀ ਚਮੜੀ ਨੂੰ ਅ, ਜਾਲ ਰਹੀ ਹੈ। ਔਰ ਮੌਸਮ ਵਿਭਾਗ ਦੇ ਵੱਲੋਂ ਵੀ ਲਗਾਤਾਰ ਲੋਕਾਂ ਨੂੰ ਅਪੀਲ ਕੀਤੀ ਗਈ ਹੈ, ਉਹ ਘਰੋਂ ਬਾਹਰ ਕੋਈ ਜ਼ਰੂਰੀ ਕੰਮ ਪੈਂਦਾ ਤਾਂ ਹੀ ਘਰੋਂ ਬਾਹਰ ਨਿਕਲਣ।
ਹਾਂਜੀ, ਇਹ ਤੇ ਜ਼ਰੂਰੀ ਹੈਗਾ। ਵੈਸੇ ਤੇ ਘਰਦਿਆਂ ਨੂੰ ਬਾਕੀ ਤਾਂ ਹੁਣ ਕੀ ਜਾਏ ਆਪਣੇ ਅਸੀਂ ਘਰਦਿਆਂ ਨੂੰ ਖੁਦ ਵੀ ਕਹਿੰਦੇ ਆ ਕਿ ਜ਼ਰੂਰੀ ਕੰਮ ਪਏ ਤਾਂ ਹੀ ਬਾਹਰ ਨਿਕਲੋ, ਘਰੋਂ ਦੀ ਬਾਹਰ ਨਿਕਲੋ, ਕਿਉਂਕਿ ਬੱਚੇ ਛੋਟੇ ਨੇ। ਇਸ ਟਾਈਮ ਘਰ ਦੇ ਦੇਖਿਆ ਜਾਏ ਤਾਂ ਹੁਣ ਮੇਰੀ ਰਿਲੇਸ਼ਨ ਵਿੱਚ ਵੀ ਲਾ ਲਓ ਤੇ ਕੁਝ ਬੱਚੇ ਵੈਸੇ ਬਿਮਾਰ ਪਏ ਹੋਏ ਆ, ਇਹ ਗਰਮੀ ਦੇ ਕਾਰਨ ਹੀ ਹੈ, ਡੀਹਾਈਡਰੇਸ਼ਨ ਹੋਇਆ ਹੋਇਆ ਬੱਚਿਆਂ ਨੂੰ। ਤੇ ਇੰਨਾ ਤੇ ਮੇਰੇ ਜ਼ਰੂਰੀ ਹੈਗਾ ਕਿ ਬੱਚਿਆਂ ਨੂੰ ਇਸ ਟਾਈਮ ਤੇ ਠੰਡ ਠੰਡੇ 'ਚ ਰੱਖੋ, ਭਾਵੇਂ ਥੋੜਾ ਏਸੀ ਉਸੀ ਚਲਾ ਕੇ ਰੱਖੋ, ਬੱਚਿਆਂ ਨੂੰ ਅੰਦਰ ਰੱਖੋ ਤੇ ਜੋ ਵੀ ਉਹਨਾਂ ਦੀ ਸੇਫਟੀ ਹੈਗੀ ਹੈ ਉਹ ਕਰਕੇ ਰੱਖੋ ਇਸ ਟਾਈਮ।
ਅ, ਲੱਗਦਾ ਨਹੀਂ ਕਿ ਅਕਸਰ ਗੱਲਬਾਤ ਕੀਤੀ ਜਾਂਦੀ ਹੈ ਕਿ ਪੇੜ ਲਗਾਓ, ਕਿਉਂਕਿ ਪੇੜ ਆ ਜਿਹੜੇ ਆ ਉਹ ਕਿਤੇ ਨਾ ਕਿਤੇ ਜਿਹੜਾ ਇਹ ਤਾਪਮਾਨ ਵੱਧ ਰਿਹਾ ਇਹਦਾ ਕਾਰਨ ਕਿਤੇ ਨਾ ਕਿਤੇ ਜਿਹੜੇ ਪੇੜ ਵੱਢੇ ਜਾ ਰਹੇ ਨੇ ਉਹ ਕਾਰਨ ਬਣਦੇ ਨੇ। ਇਸੇ ਲਈ ਕਿਹਾ ਜਾਂਦਾ ਕਿ ਪੇੜ ਲਗਾਓ, ਲੇਕਿਨ ਪੇੜਾਂ ਨੂੰ ਅ, ਲੋਕ ਜਿਹੜੇ ਪਾਰਕ ਪੂਰਕ ਨੇ ਉਹ ਬਣਾਏ ਜਾ ਰਹੇ ਸੀ ਕਿਸੇ ਟਾਈਮ 'ਚ, ਲੇਕਿਨ ਹੁਣ ਅ, ਉਹਦੇ ਕਰਕੇ ਜਿਹੜੇ ਤਾਪਮਾਨ ਵੱਧਦਾ ਜਾ ਰਿਹਾ ਔਰ ਲੋਕ ਅ, ਘਰਾਂ ਦੇ ਜਿਹੜਾ ਏਸੀ ਚਲਾਉਂਦੇ ਨੇ ਉਹਦੇ ਨਾਲ ਵੀ ਜਿਹੜੀ ਗਰਮੈਸ਼ ਹੈ, ਤਾਪਮਾਨ ਬਾਹਰ ਦਾ ਵੱਧਦਾ ਜਾ ਰਿਹਾ ਔਰ ਅੱਜ ਉਹਦੇ ਚਲਦੇ ਜਿਹੜੀ ਛਿਆਲੀ ਪਰਸੈਂਟ ਜਿਹੜੀ ਡਿਗਰੀ ਅ, ਤਾਪਮਾਨ ਚੱਲ ਰਿਹਾ ਹੈ।
ਜੇ ਪੇੜਾਂ ਦੀ ਗੱਲ ਕਰੀਏ ਤੇ ਪੇੜਾਂ ਤੇ ਵੈਸੇ ਲਗਾਉਣੇ ਚਾਹੀਦੇ ਹੈ। ਹਰ ਬੰਦੇ ਨੂੰ ਇਹ ਆਪਣਾ ਘਰ ਸਮਝਣਾ ਚਾਹੀਦਾ ਹੈ ਕਿ ਇੱਕ ਅੱਧ ਪੇੜ ਉਹ ਆਪਣੇ ਘਰ ਦੇ ਬਾਹਰ ਜ਼ਰੂਰ ਲਗਾ ਕੇ ਰੱਖੇ, ਕਿਉਂਕਿ ਅਗਰ ਇੱਕ ਬੰਦਾ ਵੀ ਅਗਰ ਇਹ ਕਾਰਵਾਈ ਸ਼ੁਰੂ ਕਰਦਾ, ਪੇੜ ਲਗਾਉਂਦਾ ਹੈ, ਤੇ ਅਗਰ ਇਹ ਮੋਟੀਵੇਟ ਦੂਜੇ ਵੀ ਹੁੰਦੇ ਨੇ ਇਸ ਹਿਸਾਬ ਤੇ, ਤੇ ਉਹ ਵੀ ਜਾ ਕੇ ਆਪਣੇ ਆਪਣੇ ਘਰਾਂ ਦੇ ਬਾਹਰ ਅਗਰ ਲਗਾਉਣ ਤੇ ਸਾ- ਕਈ ਤਰ੍ਹਾਂ ਦੇ ਪੇ- ਕਈ ਪੇੜ ਹੋ ਜਾਂਦੇ, ਜਿਸ ਕਰਕੇ ਸਾਨੂੰ ਵਾਤਾਵਰਣ ਨੂੰ ਵੀ ਮਿਲਦਾ ਹੈ ਤੇ ਸਾਨੂੰ ਆਕਸੀਜਨ ਵੀ ਪ੍ਰੋਪਰ ਮਿਲਦੀ ਹੈ। ਨਾਲੇ ਏਸੀ ਦੀ ਗੱਲ ਕਰੋਗੇ ਅਗਰ ਤੁਸੀਂ ਤੇ ਏਸੀਆਂ ਨੂੰ ਆਪਾਂ ਕਹਿੰਦੇ ਹਾਂ ਜੇ ਏਸੀ ਲਗਾ ਰਹੇ ਨੇ ਉਹਨਾਂ ਨਾਲ ਤੇ ਵੈਸੇ ਇਹ ਜਿਹੜਾ ਵੀ ਜਿਹੜੀ ਗਰਮੀ ਵੱਧ ਰਹੀ ਹੈ ਰੈਗੂਲਰ, ਤੇ ਇਹ ਕਾਰ ਏਸੀ ਲੋਕੀ ਜਿਹੜੇ ਹੁਣ ਏਸੀਆਂ ਨੂੰ ਲੋਕਾਂ ਨੇ ਸੋਲਾਂ ਸੋਲਾਂ ਡਿਗਰੀ ਤੇ ਕੀਤਾ ਹੋਇਆ, ਅਠਾਰਾਂ ਡਿਗਰੀ ਤੇ ਕੀਤਾ ਹੋਇਆ, ਤੇ ਹੁਣ ਜਿਹੜਾ ਵੀ ਬੰਦਾ ਹੈ, ਜਿਹੜੇ ਆਫਿਸਰ ਚੱਲ ਰਹੇ ਨੇ ਉਹਨਾਂ ਨੇ ਸੋਲਾਂ ਡਿਗਰੀ ਕੀਤਾ। ਇਹ ਜਿੰਨੇ ਵੀ ਏਸੀ ਦੀ ਪਾਵਰ ਨੂੰ ਘਟਾਇਆ ਜਾਊਗਾ ਉਸ ਹਿਸਾਬ ਨਾਲ ਘਟਾਉਣ ਦੇ ਬਾਰੇ ਔਰ ਟੈਂਪਰੇਚਰ ਬਾਹਰ ਦਾ ਹੀ ਵਧਣਾ ਹੈ, ਕਿਉਂਕਿ ਅਸੀਂ ਅੰਦਰ ਕੂਲਿੰਗ ਲੈ ਸਕਦੇ ਹਾਂ ਆਪਣੇ ਘਰਾਂ ਨੂੰ। ਜੇ ਅੰਦਰ ਜਦ ਕੂਲਿੰਗ ਲੈ ਰਹੇ ਹਾਂ ਤੇ ਬਾਹਰ ਏਸੀ ਨੇ ਗਰਮ ਹਵਾ ਵੀ ਬਾਹਰ ਹੀ ਕੱਢਣੀ ਹੈ, ਤੇ ਬਾਹਰ ਕੱਢਣੀ ਹੈ, ਉਹਦੇ ਕਾਰਨ ਬਾਹਰ ਗਰਮੀ ਵਾਤਾਵਰਨ ਉਹਦੇ ਨਾਲ ਖਰਾਬ ਹੀ ਹੋਣਾ ਇੱਕ ਤਰ੍ਹਾਂ ਮਾਹੌਲ ਸਮਝ ਲਓ। ਇਸ ਲਈ ਸਾਨੂੰ ਆਪਣਾ ਅਗਰ ਘਰ ਬੰਦਿਆਂ ਨੇ ਏਸੀ ਚਲਾਣੇ ਵੀ ਹੈਗੇ ਹੈ, ਤਾਂ ਉਹ ਵੀ ਇਸੇ ਹਿਸਾਬ ਨਾਲ ਚਲਾਉਣ ਕਿ ਦੂਜਿਆਂ ਨੂੰ ਪਰੇਸ਼ਾਨੀ, ਜਾਂ ਤੇ ਪੱਚੀ ਡਿਗਰੀ ਦੇ ਜਾਂ ਛੱਬੀ ਡਿਗਰੀ ਤੇ ਜਾਂ ਅਠਾਈ ਡਿਗਰੀ ਤੱਕ ਹੀ ਰੱਖਣ, ਕਿ ਦੂਜਿਆਂ ਨੂੰ ਵੀ ਬਾਹਰ ਵੀ ਸੋਚ ਕੇ ਰੱਖਣ ਕਿ ਇੱਕ ਤੇ ਬਿਜਲੀ ਬਚਾਓ ਹੁੰਦਾ ਹੈ ਉਹਦੇ ਨਾਲ ਤੇ ਟੈਂਪਰੇਚਰ ਵੀ ਇੱਕ ਨੋਰਮਲ ਥੋੜਾ ਰੱਖਿਆ ਜਾ ਸਕਦਾ ਹੈ।
ਵੱਧਦੇ ਤਾਪਮਾਨ ਨਾਲ ਲੱਗਦਾ ਕਿ ਪਾਣੀ ਦੀ ਕਮੀ ਕਿਸੇ ਨਾ ਕਿਸੇ ਸਰੀਰ ਤੋਂ ਪੈ ਰਹੀ ਆ। ਪਾਣੀ ਪੀ ਪੀ ਵੀ ਜਿਹੜਾ ਢਿੱਡ ਆਫਰਿਆ ਪਿਆ ਵਾ ਹੁਣ, ਲੇਕਿਨ ਗਰਮੀ ਦਾ ਜਿਹੜਾ ਪ੍ਰਕੋਪ ਵੱਧ- ਵੱਧਦਾ ਜਾ ਰਿਹਾ।
ਉਹ ਬਿਲਕੁਲ ਸਹੀ ਗੱਲ ਹੈ ਜੀ, ਇਹ ਤੇ ਆਪਣੇ ਨਾਲ ਵੀ ਸਾਰਾ ਹੀ ਇਹੀ ਹੈ ਕਿ ਪਾਣੀ ਪੀ ਪੀ ਕੇ ਹੁਣ ਗਰਮੀ 'ਚ ਹੈਗਾ, ਥੋੜੀ ਦੇਰ ਬਾਅਦ ਹਲੇ ਪਾਣੀ ਪੀਦਾ, ਨਾਲ ਹੀ ਥੋੜੀ ਦੇਰ ਬਾਅਦ ਗਲਾ ਸੁੱਕ ਜਾਂਦਾ ਆਪਣਾ, ਫਿਰ ਪਾਣੀ ਪੀਓ, ਫਿਰ ਪਾਣੀ ਪੀਓ। ਆਹ ਪਾਣੀ ਪੀ ਪੀ ਕੇ ਇਹੀ ਹੁੰਦਾ ਕਿ ਨਾ ਘਰ ਜਾ ਕੇ ਰੋਟੀ ਖਾਣ ਨੂੰ ਮਨ ਕਰਦਾ, ਬੰਦਾ ਰੋਟੀ ਖਾਵੇ ਕਿੱਥੇ ਜਦ ਪਾਣੀ ਨਾਲ ਹੀ ਪੇਟ ਅਫਰਿਆ ਪਿਆ ਬੰਦੇ ਦਾ।
ਕੋਈ ਮੈਸੇਜ ਦੇਣਾ ਚਾਹੋਗੇ ਆਮ ਲੋਕਾਂ ਨੂੰ ਕਿ ਗਰਮੀ ਦੇ ਪ੍ਰਕੋਪ ਦੇ ਚੱਲਦਿਆਂ ਘਰੋਂ ਅ, ਲੋੜ ਪੈਣ ਤੇ ਬਾਹਰ ਨਿਕਲਿਆ ਜਾਵੇ?
ਹਾਂਜੀ, ਮੈਂ ਤਾਂ ਇਹੀ ਕਹਾਂਗਾ, ਇਹ ਬਹੁਤ ਜ਼ਰੂਰੀ ਕੰਮ ਹੋਏ ਤਦ ਹੀ ਬਾ- ਬਾਹਰ ਨਿਕਲਣ, ਕਿਉਂਕਿ ਇਸ ਟਾਈਮ ਬਹੁਤ ਹੀ ਜ਼ਿਆਦਾ ਟੈਂਪਰੇਚਰ ਹਾਈ ਹੈਗਾ ਔਰ ਇਸ ਟੈਂਪਰੇਚਰ ਵਿੱਚ ਨਿਕਲਣਾ ਜਾਂ ਤਾਂ ਫਿਰ ਡਾਕਟਰਾਂ ਨੂੰ ਦਵਾਈ ਪੂਜਣ ਦਵਾਈਆਂ ਹੀ ਲੈਣ ਦੇ ਕਾਬਿਲ ਆ, ਜਾਂ ਤੇ ਆਪਣੇ ਘਰ ਹੀ ਬੈਠੋ। ਆਪਣੀ ਥੋੜੇ ਬਹੁਤ ਜਿਹੜੀ ਹੈ, ਖਾਸ ਕਰ ਬੱਚਿਆਂ ਦੀ ਜ਼ਰੂਰ ਕੇਅਰ ਕਰੋ ਇਸ ਮਾਮਲੇ 'ਚ ਕਿ ਬੱਚਿਆਂ ਨੂੰ ਘਰੋਂ ਬਾਹਰ ਨਾ ਨਿਕਲਣ ਦਿਓ।
ਅ, ਸੋ ਲੋਕਾਂ ਦੇ ਵੱਲੋਂ ਵੀ ਇਹੀ ਅਪੀਲ ਕੀਤੀ ਜਾ ਰਹੀ ਹੈ ਕਿ ਅਗਰ ਤੁਹਾਨੂੰ ਕੋਈ ਜ਼ਰੂਰੀ ਕੰਮ ਹੈਗਾ ਬਾਹਰ ਜਾਣ ਦਾ ਤਾਂ ਤਾਂ ਹੀ ਘਰੋਂ ਬਾਹਰ ਨਿਕਲੋ, ਨਹੀਂ ਤਾਂ ਜੇਕਰ ਤੁਸੀਂ ਘਰੋਂ ਬਾਹਰ ਨਿਕਲਦੇ ਹੋ ਤਾਂ ਆਪਣੇ ਫੇਸ ਨੂੰ ਕਿਸੇ ਕੱਪੜੇ ਦੇ ਨਾਲ ਗਿੱਲਾ ਕੱਪੜਾ ਕਰਕੇ ਆਪਣੇ ਫੇਸ ਤੇ ਬੰਨਿਆ ਜਾਵੇ ਜਾਂ ਸਿਰ ਤੇ ਅ, ਕਿਸੇ ਤਰ੍ਹਾਂ ਦੇ ਜਿਹੜਾ ਆ ਪਰਨਾ ਵਗੈਰਾ ਰੱਖਿਆ ਜਾਵੇ, ਤਾਂ ਕਿ ਗਰਮੀ ਤੋਂ ਜਿਹੜਾ ਆ ਉਹ ਅ, ਬਚਿਆ ਜਾ ਸਕੇ। ਕਿਉਂਕਿ ਗਰਮੀ ਦੀ ਜੇਕਰ ਗੱਲ ਕਰੀਏ ਤਾਂ ਆਉਣ ਵਾਲੇ ਤਿੰਨ ਅ, ਦਿਨ ਵੀ ਜਿਹੜੇ ਆ ਗਰਮੀ ਦਾ ਪ੍ਰਕੋਪ ਵੱਧਦਾ ਨਜ਼ਰ ਆਏਗਾ, ਕਿਉਂਕਿ ਮੌਸਮ ਵਿਭਾਗ ਵੱਲੋਂ OrangeAlert ਜਾਰੀ ਕੀਤਾ ਗਿਆ। ਔਰ ਸਮਰਾਲਾ ਚੌਂਕ ਦੀਆਂ ਮੈਂ ਤਸਵੀਰ ਦਿਖਾ ਰਿਹਾ, ਜਿੱਥੇ ਭੀੜ ਭਾੜ ਵਾਲਾ ਇਲਾਕਾ ਇਸ ਨੂੰ ਗਿਣਿਆ ਜਾਂਦਾ, ਲੇਕਿਨ ਅੱਜ ਦੀ ਜਿਹੜੀ ਇਹ ਕਰੰਟ ਦੀ ਜਿਹੜੀ ਤਸਵੀਰ ਤੁਹਾਨੂੰ ਦਿਖਾ ਰਿਹਾ, ਜਿੱਥੇ ਅ, ਸਮਰਾਲਾ ਚੌਂਕ ਦੇ ਵਿੱਚ ਵੀ ਲੋਕ ਜਿਹੜੇ ਆ ਘੱਟ ਨਜ਼ਰ ਆ ਰਹੇ ਨੇ, ਕਿਉਂਕਿ ਜੇਕਰ ਕੋਈ ਬਾਹਰ ਨਿਕਲ ਰਿਹਾ ਤਾਂ ਉਹ ਜਿਹੜਾ ਆਪਣਾ ਫੇਸ ਕਵਰ ਕਰਕੇ ਘਰੋਂ ਬਾਹਰ ਨਿਕਲ ਰਿਹਾ। ਸੋ ਇਸੇ ਤਰ੍ਹਾਂ ਦੀ ਅਗਲੀ ਅਪਡੇਟ ਲੈ ਕੇ ਫਿਰ ਤੋਂ ਤੁਹਾਡੇ ਨਾਲ ਰੂਬਰੂ ਹੁੰਦੇ ਰਵਾਂਗੇ। ਲੁਧਿਆਣਾ ਤੋਂ ਕੈਮਰਾਮੈਨ ਹਨੀ ਦੇ ਨਾਲ ਮੈਂ ਤੁਸ਼ਾਰ ਕਪੂਰ, Great Punjab TV.